ਤੋੜ ਦੂੰਗਾ।
ਡੰਡਾ ਕਿਉਂ ਮਾਰਦਾ?
ਉਹ ਵੀਡੀਓ ਬਣਾ ਲੈਂਦੇ ਦੋ ਹੋ ਗਿਆ।
ਕੱਢੋ, ਕੱਢੋ।
ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸਰਫਕੋਟ 'ਚ ਵੋਟਾਂ ਨੂੰ ਲੈ ਕੇ ਹੋਇਆ ਝਗੜਾ। ਕਾਂਗਰਸੀਆਂ ਨੇ ਆਪ ਪਰ ਭੰਨਤੋੜ ਦੇ ਲਗਾਏ ਦੋਸ਼, ਆਪ ਨੇ ਦੋਸ਼ਾਂ ਨੂੰ ਨਕਾਰਿਆ। ਸਰਫਕੋਟ ਪਹੁੰਚੇ ਸੁਖਜਿੰਦਰ ਸਿੰਘ ਰੰਧਾਵਾ, ਕਾਂਗਰਸੀਆਂ ਦਾ ਜਾਣਿਆ ਹਾਲਚਾਲ। ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸਰਫਕੋਟ 'ਚ ਵੋਟਾਂ ਨੂੰ ਲੈ ਕੇ ਕਾਂਗਰਸ ਅਤੇ ਆਪ ਵਰਕਰਾਂ 'ਚ ਝਗੜਾ ਹੋ ਗਿਆ ਔਰ ਦੋਵਾਂ ਹੀ ਪਾਰਟੀਆਂ ਵੱਲੋਂ ਇੱਕ ਦੂਜੇ ਉੱਪਰ ਧੱਕੇਸ਼ਾਹੀ ਕਰਨ ਅਤੇ ਮਾਰ ਕੁਟਾਈ, ਭੰਨਤੋੜ ਦੇ ਕਥਿਤ ਤੌਰ ਤੇ ਦੋਸ਼ ਲਗਾਏ ਗਏ ਹਨ। ਅੱਜ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਪਿੰਡ ਸਰਫਕੋਟ ਪਹੁੰਚੇ, ਜਿੱਥੇ ਉਹਨਾਂ ਨੇ ਕਾਂਗਰਸੀ ਵਰਕਰਾਂ ਦਾ ਹਾਲ ਚਾਲ ਪੁੱਛਿਆ ਅਤੇ ਪੁਲਿਸ ਨੂੰ ਬਣਦੀ ਕਾਰਵਾਈ ਲਈ ਕਿਹਾ, ਜਦਕਿ ਦੂਜੀ ਧਿਰ ਆਮ ਆਦਮੀ ਪਾਰਟੀ ਨੇ ਕਿਹਾ ਕਿ ਉਹਨਾਂ ਨੇ ਕੋਈ ਭੰਨਤੋੜ ਜਾਂ ਕਿਸੇ ਨਾਲ ਝਗੜਾ ਨਹੀਂ ਕੀਤਾ, ਬਲਕਿ ਕਾਂਗਰਸੀਆਂ ਨੇ ਉਹਨਾਂ ਦੇ ਵਰਕਰਾਂ ਨਾਲ ਝਗੜਾ ਕੀਤਾ ਹੈ। ਸਰਫਕੋਟ 'ਚ ਹੋਏ ਝਗੜੇ ਦੀਆਂ ਵੀਡੀਓ ਵੀ ਹੋਈਆਂ Viral.
ਪਿੰਡ 'ਚ ਇਹ ਵਾਰ ਪਾਈ ਵੀ ਹਾਕਰ ਮਾਰ ਕੇ ਲੰਘੀ, ਕੋਈ ਜਨਾਨੀ ਨਹੀਂ ਹੈ, ਇੱਕ ਬੰਦਾ ਵਾ। ਤੇ ਹੁਣ ਦੱਸੋ ਵੀ ਅਸੀਂ ਪਿੰਡ 'ਚ ਨਹੀਂ ਰਹਿਣਾ? ਬੰਦਾ ਮੇਰਾ ਬਾਹਰ ਹੈ, ਇਹ ਮੇਰੇ ਬੱਚਿਆਂ ਨੂੰ ਤੰਗ ਕਰਨਗੇ ਤੇ ਮੈਂ ਪਿੰਡ 'ਚ ਨਹੀਂ ਰਹਿਣਾ? ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਨਾ ਪਾਈਆਂ, ਉਹਨਾਂ ਦੇ ਬਰਖਲਾਫ ਜੀ, ਬਸ।
ਰਾਤੀ ਰੰਧਾਵਾ ਸਾਹਿਬ, ਮੈਂ ਜਦੋਂ ਸਮਰਾਵਾਂ ਤੇ ਸਾਡੀਆਂ ਪੰਜ ਵੋਟਾਂ ਗਈਆਂ ਸਮਰਾਈ, ਇੱਥੋਂ ਥਾਂ ਵੇਚ ਕੇ ਚਲ ਗਏ। ਉਹਨਾਂ ਮੈਨੂੰ ਕਿਹਾ ਵੀ ਤੂੰ ਲੈ ਆਵੇਂਗਾ ਤੇ ਵੋਟ ਤੁਹਾਨੂੰ ਪਾਵਾਂਗੇ। ਤੁਹਾਡੀਆਂ ਪੰਜੇ ਵੋਟਾਂ ਪਿਛਲੀ ਵਾਰ ਵੀ ਲਈਆਂ ਮੈਂ ਸਰਪੰਚੀ ਦੀਆਂ।
ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸਰਫਕੋਟ ਮੌਜੂਦ ਹਾਂ, ਜਿੱਥੇ ਕਿ ਬੀਤੀ ਰਾਤ ਵੋਟਾਂ ਤੋਂ ਬਾਅਦ ਇੱਥੇ ਇਹ ਝਗੜਾ ਹੁੰਦਾ ਅਤੇ ਇੱਥੇ ਆਪਾਂ ਪਹੁੰਚੇ ਹਾਂ, ਜਿੱਥੇ ਕਿ ਕਾਂਗਰਸੀ ਜਿਹੜੇ ਆਗੂ ਤੇ ਵਰਕਰ ਨੇ ਪਿੰਡ ਸਰਫਕੋਟ ਦੇ, ਉਹਨਾਂ ਵੱਲੋਂ ਕਥਿਤ ਤੌਰ ਤੇ ਦੋਸ਼ ਲਗਾਇਆ ਗਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸਨ, ਉਹਨਾਂ ਵੱਲੋਂ ਉਹਨਾਂ ਦੇ ਘਰਾਂ ਉੱਪਰ ਹਮਲਾ ਕੀਤਾ ਗਿਆ ਅਤੇ ਉਹਨਾਂ ਦੇ ਮੋਟਰਸਾਈਕਲ, ਕੁਰਸੀਆਂ ਤੇ ਉਹਨਾਂ ਦੀ ਹੋਰ ਸਮਾਨ ਦੀ ਜਿਹੜੀ ਹੈ ਕੀਮਤੀ ਸਮਾਨ ਦੀ ਭੰਨਤੋੜ ਕੀਤੀ ਗਈ ਅਤੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਅਤੇ ਉਹਨਾਂ ਨੇ ਆਪਣੀ ਭੱਜ ਕੇ ਜਿਹੜੀ ਆ ਜਾਨ ਬਚਾਈ ਹੈ। ਇਸ ਮੌਕੇ ਪਹੁੰਚੇ ਨੇ ਸੰਸਦ ਮੈਂਬਰ ਗੁਰਦਾਸਪੁਰ ਦੇ ਸੁਖਜਿੰਦਰ ਸਿੰਘ ਰੰਧਾਵਾ ਮੌਕੇ ਤੇ ਪਹੁੰਚੇ ਆ ਅਤੇ ਉਹਨਾਂ ਨੇ ਕਾਂਗਰਸੀਆਂ ਦੇ ਨਾਲ ਜਾ ਦੇਖਿਆ ਕਿੱਥੇ ਕੀ ਜੇ ਭੰਨ ਤੋੜ ਹੋਈ ਹੈ ਤੇ ਉਹਨਾਂ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਵੀ ਟੈਲੀਫੋਨ ਤੇ ਐਕਸ਼ਨ ਲੈਣ ਦੀ ਹਦਾਇਤਾਂ ਕੀਤੀਆਂ ਗਈਆਂ। ਸਰ, ਤੁਹਾਡੇ ਹਲਕੇ ਦੇ ਪਿੰਡ ਸਰਫਕੋਟ 'ਚ ਰਾਤੀ ਪੋਲਿੰਗ ਤੋਂ ਬਾਅਦ ਇੱਥੇ ਜਿਹੜਾ ਵਾ ਝਗੜਾ ਹੁੰਦਾ ਹੈ, ਇਹ ਕੀ ਹੈ ਜੀ ਸਾਰਾ ਮਾਮਲਾ ਜੀ?
ਦੇਖੋ, ਮੈਂ ਇੱਥੇ ਆਇਆ ਆਪਣੇ ਸਰਦਾਰ ਲੱਖਾ ਸਿੰਘ ਹੋਣੀ, ਡਾਕਟਰ ਪ੍ਰੇਮ ਸਿੰਘ ਹੋਣੀ, ਆਹ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਸੀਗਾ ਤੇ ਆਓ ਤੁਸੀਂ ਦੇਖੋ ਕਿ ਕਿਵੇਂ ਇਹਦੇ ਘਰ ਦੇ ਵੀ ਕੈਮਰੇ ਤੋੜ ਕੇ ਚਲੇ ਗਏ ਔਰ ਜਿੱਥੇ ਜਿੱਥੇ ਤੁਸੀਂ ਵੇਖਿਆ, ਜਿੱਥੇ ਜਿੱਥੇ ਤੁਸੀਂ ਵੇਖਿਆ ਮੋਟਰਸਾਈਕਲ ਤੋੜ ਕੇ ਘੜੀਸ ਕੇ ਲੈ ਕੇ ਜਾ ਰਹੇ ਨੇ ਔਰ ਨਾਲ ਹੀ ਅੱਜ ਉਹਨਾਂ ਦੇ ਘਰਾਂ 'ਚ ਕੰਧਾਂ ਟੱਪ ਕੇ ਤੇ ਕਰਕੇ ਜਾਣਾ ਔਰ ਬੜਾ ਗੰਦਾ ਨਾਚ।
ਕਾਫੀ ਭੰਨ ਤੋੜ ਹੋਈ।
ਔਰ ਹੁਣ ਵੀ ਪਿੰਡ ਵਾਲੇ ਕਹਿ ਰਹੇ ਨੇ ਕਿ ਜੀ ਉੱਥੇ ਖੜੇ ਨੇ, ਸਾਨੂੰ ਐਪਲੀਕੇਸ਼ਨ ਦੇਣ ਲਈ ਵੀ ਨਹੀਂ ਇਹ ਲੈ ਕੇ ਐਪਲੀਕੇਸ਼ਨ ਦੇਣ ਲਈ ਵੀ ਨਹੀਂ ਜਾ ਰਹੇ। ਤੋ ਇਹ ਜਿਹੜਾ ਪਹਿਲੀ ਵਾਰੀ ਹੋਇਆ ਹਿਸਟਰੀ 'ਚ ਕਿ ਡੇਰਾ ਬਾਬਾ ਨਾਨਕ 'ਚ ਜਾਂ ਪੰਜਾਬ ਦੇ ਵਿੱਚ ਇੰਨੀ ਗੁੰਡਾਗਰਦੀ ਵਾਲੀ ਇਲੈਕਸ਼ਨ ਨਹੀਂ ਹੋਈ। ਸ਼ਰੇਆਮ ਗੈਂਗਸਟਰ ਦੀ ਮਾਂ ਫਿਰਦੀ ਰਹੀ, ਉਹਦਾ ਭਰਾ ਫਿਰਦਾ ਰਿਹਾ, ਪੁਲਿਸ ਨੂੰ ਜ਼ਰੂਰਤ ਨਹੀਂ ਕੀਤੀ ਉਹਨੂੰ ਇਹ ਰੈਸਟ੍ਰੇਨ ਕਰਨ ਦੀ ਕਿ ਤੂੰ ਇੱਥੇ ਬੈਠ, ਤੂੰ ਬਾਹਰ ਨਹੀਂ ਫਿਰ ਸਕਦਾ। ਔਰ ਇੱਥੇ ਵੀ ਅੱਜ ਜਿਹੜੀ ਪਿੰਡ 'ਚ ਹੋਈ ਆ, ਉਹ ਇਹਦੇ ਤੋਂ ਇਹਦਾ ਮਤਲਬ ਲਾਅ ਤਾਂ ਕਿਤੇ ਹੈ ਹੀ ਨਹੀਂ, ਕਾਨੂੰਨ ਵਿਵਸਥਾ ਬਿਲਕੁਲ ਖਤਮ ਹੋ ਗਈ ਆ। ਪੰਜਾਬ ਨੂੰ ਖਤਮ ਕਰਨ ਵਾਲੇ ਕੰਢੇ ਤੇ ਇਹ ਆਮ ਆਦਮੀ ਪਾਰਟੀ ਲੈ ਕੇ ਜਾ ਰਹੀ ਹੈ।
ਰੰਧਾਵਾ ਸਾਹਿਬ ਨੂੰ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਜੀ?
ਇਹਨਾਂ ਦੇ ਐਕਸ਼ਨ ਕੀ? ਇਹਨਾਂ ਨੂੰ ਤੁਸੀਂ ਵੇਖੋ, ਉਧਰਲੇ ਪਾਸੇ ਖੜੇ, ਪਿੰਡੋਂ ਨਹੀਂ ਨਿਕਲਣ ਦੇ ਰਹੇ।
ਅੱਛਾ, ਐਪਲੀਕੇਸ਼ਨ ਦੇਣ ਨਹੀਂ ਜਾਣ ਦੇ ਰਹੇ।
ਐਪਲੀਕੇਸ਼ਨ ਦੇਣੀ ਨਹੀਂ ਜਾਣ ਦੇ ਰਹੇ। ਆਹ ਤੁਹਾਡੇ ਸਾਹਮਣੇ ਮੈਂ ਇਹੋ ਗੱਲ ਕੀਤੀ ਹੈ ਕਿ ਯਾਰ ਇਹਨਾਂ ਨੂੰ ਐਪਲੀਕੇਸ਼ਨ ਤੇ ਇਹਨਾਂ ਦੀ ਲੈ ਲਓ।
ਇਹ ਬਹੁਤ ਗਲਤ ਪਾਸੇ ਰੁਝਾਨ ਚੱਲ ਗਿਆ।
ਇਹ ਰੁਝਾਨ ਜਿਹੜਾ ਭਗਵੰਤ ਮਾਨ ਹੈ, ਪੰਜਾਬ ਡੋਬੇਗਾ, ਖਤਮ ਕਰੇਗਾ।
ਹਲਕਾ ਡੇਰਾ ਬਾਬਾ ਨਾਨਕ ਦੇ ਸਰਫਕੋਟ ਪਿੰਡ 'ਚ ਬੀਤੀ ਰਾਤ ਪੋਲਿੰਗ ਜਦੋਂ ਖਤਮ ਹੁੰਦੀ ਆ, ਵੋਟਾਂ ਖਤਮ ਹੁੰਦੀਆਂ, ਉਸ ਤੋਂ ਬਾਅਦ ਜੋ ਝਗੜਾ ਹੁੰਦਾ, ਇਹ ਸਾਡੇ ਨਾਲ ਮੌਜੂਦ ਨੇ ਇਹ ਕਾਂਗਰਸੀ, ਜਿਨ੍ਹਾਂ ਵੱਲੋਂ ਦੋਸ਼ ਲਗਾਏ ਗਏ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਘਰਾਂ ਤੇ ਆਣ ਕੇ ਹਮਲੇ ਕੀਤੇ ਗਏ, ਭੰਨਤੋੜ ਕੀਤੀ ਗਈ। ਇਧਰੋਂ ਆਪਾਂ ਇਹਨਾਂ ਦਾ ਪੱਖ ਜਾਣਦੇ ਹਾਂ ਕਿ ਕੀ ਸਾਰਾ ਮਾਮਲਾ ਸੀ, ਕੀ ਗੱਲਬਾਤ ਹੋਈ। ਹਾਂਜੀ ਹਾਂਜੀ ਬਾਬਾ ਜੀ, ਕੀ ਗੱਲਬਾਤ ਹੋਈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਜੀ, ਜਦੋਂ ਪੋਲਿੰਗ ਬੂਥ ਸਮਾਪਤ ਹੋਈ ਆ, ਮੈਂ ਤੇ ਅੰਦਰ ਬੈਠਾ ਪੋਲਿੰਗ ਏਜੰਟ, ਤੇ ਮੇਰੇ ਘਰ ਦੇ ਬਾਹਰ ਲੱਗਾ ਸੀ ਸਾਡਾ ਜਿਹੜਾ ਪੋਲਿੰਗ ਬੂਥ, ਤੇ ਉਹਦੇ ਧਿਆਨ ਕਿਹੜੀ ਆਮ ਆਦਮੀ ਪਾਰਟੀ ਦੇ ਬੰਦਿਆਂ ਨਾਲ ਬਾਹਰੋਂ ਗੁੰਡੇ ਆਏ ਨੇ, ਉਹਨਾਂ ਨੇ ਹਮਲਾ ਕਰ ਦਿੱਤਾ, ਕੁਰਸੀਆਂ ਮੇਜ਼ ਤੋੜ ਦਿੱਤੇ ਨੇ ਤੇ ਨਾਲੇ ਗਾਲੀ ਗਲੋਚ ਬਹੁਤ ਰੱਜ ਕੇ ਕੀਤਾ, ਕੰਧਾਂ ਨੂੰ ਰੋੜੇ ਮਾਰੇ, ਇੱਟੇ ਮਾਰੇ ਨੇ। ਤੇ ਅਸੀਂ ਵੇਖੋ, ਸਾਨੂੰ ਮੇਰੀ ਉਮਰ 58 ਸਾਲ ਹੋ ਗਈ ਹੈ ਲਗਭਗ। ਮੈਂ ਦੋ ਵਾਰੀ ਮੈਂ ਸਰਪੰਚ ਬਣਿਆ ਪਿੰਡ ਦੇ ਤੇ ਤਿੰਨ ਵਾਰ ਸਰਪੰਚ ਬਣੇ ਅਸੀਂ, ਸਾਡਾ ਪਰਿਵਾਰ। ਤੇ ਅੱਜ ਤੱਕ ਨਾ ਸਰਪੰਚ ਦੀ ਇਲੈਕਸ਼ਨ 'ਚ ਕਦੇ ਝਗੜਾ ਹੋਇਆ ਸੀ, ਨਾ ਐਮਐਲਏ ਦੀ ਤੇ ਨਾ ਐਮਪੀ ਇਲੈਕਸ਼ਨ ਤੇ, ਨਾ ਕਿਤੇ ਬਲਾਕ ਸੰਮਤੀ।
ਉਹਨਾਂ ਕਿਉਂ ਭੰਨਤੋੜ ਕੀਤੀ?
ਉਹ ਗੁੰਡਾਗਰਦੀ ਕਰ ਰਹੇ ਜੀ।
ਕਿਉਂ?
ਇਹ ਜਦੋਂ ਬੰਦੇ ਹਾਰਦੇ ਹੁੰਦੇ ਨੇ, ਉਹ ਗੁੰਡਾਗਰਦੀ ਤੋਂ ਤਰਾਉਂਦੇ ਨੇ। ਇਹਨਾਂ 'ਚ ਕੋਈ ਅਕਲਾ ਬੰਦਾ ਨਹੀਂ ਹੈਗਾ। ਇਹ ਕਰਕੇ ਇਹਨਾਂ ਨੇ ਮਤਲਬ ਜਾਣ ਬੁੱਝ ਕੇ ਇਹ ਮਤਲਬ ਕਿ ਸਾਡੇ ਭਾਈਚਾਰੇ ਨੂੰ ਤੋੜਿਆ ਤੇ ਇਹ ਬੜੀ ਮਾੜੀ ਘਟਨਾ ਸਾਡੇ ਪਿੰਡ ਪਹਿਲੀ ਵਾਰ ਹੋਈ ਆ ਤੇ ਇਹਨਾਂ ਲੋਕਾਂ ਨੂੰ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ। ਹੁਣ ਵੇਖੋ, ਕੱਲ੍ਹ ਦਾ ਇਹ ਕੰਮ ਹੋਇਆ, ਸਾਨੂੰ ਥਾਣੇ ਨਹੀਂ ਜਾਣ ਦਿੱਤਾ ਇਹਨਾਂ ਨੇ, ਰਾਹ ਸਾਡੇ ਡੱਕੇ ਨੇ ਇਹਨਾਂ ਨੇ। ਸਾਡੇ ਬੱਚੇ ਸਕੂਲ ਜਾਣ ਤੋਂ ਵੀ ਜਿਹੜੇ ਨੇ ਉਹ ਤੰਗ ਨੇ। ਬਾਹੀਆਂ ਬੱਚੇ ਸਕੂਲ ਸਾਡੇ ਬੱਚੇ ਨਹੀਂ ਗਏ, ਕਿਉਂਕਿ ਨਾ ਬੱਚੇ ਸਾਡੇ ਨੌਜਵਾਨ ਨੇ ਪੱਠੇ ਲੈਣ ਗਏ ਨੇ, ਘਰਾਂ ਤੋਂ ਨਹੀਂ ਨਿਕਲ ਰਹੇ ਕਿ ਪਤਾ ਨਹੀਂ ਕਿੱਥੇ ਇਹਨਾਂ ਨੇ ਸ਼ਰਾਬ ਪੀ ਕੇ ਤੇ ਗਲ ਪੈ ਜਾਣਾ। ਸਾਡੇ ਪਿੰਡ ਆਮ ਸਮਾਜ ਵਿੱਚ ਰਹੀ ਵਿਕ ਰਹੀ ਆ ਇਹ ਸਮੈਕੀ, ਸਾਰੇ ਇਕੱਠੇ ਹੋਏ ਨੇ ਔਰ ਆਮ ਆਦਮੀ ਜਿਹੜੀ ਆ ਇਹ ਸਮੈਕ ਵਿਕਾ ਰਹੀ ਸਰਫਕੋਟ ਦੇ ਵਿੱਚ। ਇਹਨਾਂ ਕੋਲ ਨਜਾਇਜ਼ ਅਸਲਾ ਵੀ ਆ ਤੇ ਕੱਲ੍ਹ ਵੀ ਇਹਨਾਂ ਦੇ ਕੋਲ ਨਜਾਇਜ਼ ਅਸਲਾ ਹੈਗਾ ਸੀ, ਜਿਹਦੇ ਕੋਲ ਸਾਨੂੰ ਇਹਨਾਂ ਲੋਕਾਂ ਕੋਲ ਡਰ ਆ। ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਤੇ ਜੇ ਸਾਡਾ ਕੋਈ ਨੁਕਸਾਨ ਹੁੰਦਾ ਹੈ ਤੇ ਉਹਦੇ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਪਿੰਡ ਦੇ ਮੁਖੀ ਆਦਮੀ ਨੇ, ਆਪਣਾ ਲੰਬੜਦਾਰਾਂ ਦਾ ਪਰਿਵਾਰ, ਇਹ ਇਹਦਾ ਜ਼ਿੰਮੇਵਾਰ ਹੋਵੇਗਾ।
ਹਾਂਜੀ, ਉਹ ਭੈਣ ਤੁਹਾਡੇ ਘਰ ਉਹ ਆਏ ਸੀਗੇ, ਕੀ ਕੀ ਗੱਲ ਹੋਈ ਸੀ?
ਭਾਜੀ, ਇੱਥੋਂ ਗਾਲਾਂ ਕੱਢਦੇ ਗਏ ਜੋ ਮੁੜ ਕੇ ਸਾਡੇ ਘਰ ਅਸੀਂ ਅੰਦਰ ਬੂਹਾ ਢੋਹ ਲਿਆ ਆ ਤੇ ਅੰਦਰ ਕੰਧ ਟੱਪ ਕੇ ਤੇ ਗਾਲਾਂ ਕੱਢਦੇ ਕਹਿੰਦੇ ਮੁੰਡੇ ਵੀ ਮੁੰਡੇ ਬਾਹਰ ਕੱਢੋ, ਸਾਡੇ ਘਰ ਕੋਈ ਨਹੀਂ ਹੈਗਾ।
ਕੀ ਆਂਦੇ ਸੀਗੇ? ਕਿਉਂ? ਕਿਹੜੀ ਗੱਲੋਂ?
ਬਸ ਕੋਈ ਗੱਲ ਨਹੀਂ ਹੋਈ ਹੈਗੀ ਕੋਈ, ਵੋਟਾਂ ਤੋਂ ਆ ਵੀ ਤੁਸੀਂ ਉਧਰ ਕਾਂਗਰਸ ਵੱਲ ਕਿਉਂ ਗਏ ਜੀ? ਦੋ ਵਾਰੀ ਅੱਗੇ ਵੀ ਇਸ ਤਰ੍ਹਾਂ ਹੋਈ ਆ।
ਕੀ ਭੰਨ ਤੋੜ ਹੋਈ?
ਕੰਧਾਂ ਤੋੜੀਆਂ ਜੋ, ਗੇਟ ਵੱਢਿਆ ਜੋ ਤੇ ਅੰਦਰ ਵੀ ਅਗਲੇ ਬੂਹੇ ਤੱਕ ਗਏ, ਗਾੜੀਆਂ ਅਸੀਂ ਇਸ ਤਰ੍ਹਾਂ ਧੱਕੇ ਨਾਲ ਬੂਹਾ ਦਿੱਤਾ ਹੈ ਤੇ ਅਸੀਂ ਦੋਵੇਂ ਮੋਟਰਸਾਈਕਲ ਭੰਨੇ ਜੋ ਤੇ ਬੰਦਾ ਜਿਹੜਾ ਸਾਡਾ ਸੀ ਉਹ ਸ਼ਰਾਬੀ।
ਅੱਗੇ ਦੋ ਪਰਚੇ ਤੇ ਨਜਾਇਜ਼ ਕੀਤੇ ਸਾਡੇ ਮੁੰਡੇ ਦੇ ਇਹਨਾਂ ਨੇ।
ਅੱਛਾ, ਕਿਉਂ?
ਹਾਂਜੀ, ਐਵੇਂ ਤੇ
ਇਹਨਾਂ ਭਾਜੀ ਅੱਗੇ ਬਹੁਤ ਧੱਕੇਸ਼ਾਹੀ ਕੀਤੀ ਸਾਡੇ ਨਾਲ ਵੀ ਨਜਾਇਜ਼। ਅੱਗੇ ਇਹਨਾਂ ਪਰਚੇ ਦੋ ਕੀਤੇ ਆ। ਇਹਨਾਂ ਰਾਤੀ ਭੰਨਤੋੜ ਕੀਤੀ ਆ, ਗੋਲੀ ਵੀ ਲੱਗੇ ਚਲਾਉਣ ਤੇ ਇਹਨਾਂ ਭੰਨਤੋੜ ਕਰਕੇ ਸਾਡਾ ਗੇਟ ਵੱਢਿਆ ਵਾ, ਮੋਟਰਸਾਈਕਲ ਦੋ ਵੱਢੇ ਆ ਤੇ ਅਸੀਂ ਮਸਾਂ ਬਚੇ, ਮਤਲਬ ਸਾਡਾ ਭਰਾ ਵੱਡਾ। ਤੇ ਸਵੇਰੇ ਫਿਰ ਗਿਆ ਉਧਰ, ਇਹਨਾਂ ਫਿਰ ਮਤਲਬ ਘੇਰਿਆ ਉਹਨੂੰ ਸਵੇਰੇ ਤੇ ਅਸੀਂ ਸਵੇਰੇ ਸਵੇਰ ਤੇ ਪੱਠੇ ਲੈਣ ਨਹੀਂ ਜਾਂਦੇ। ਹਾਂਜੀ।
ਮੋਟਰਸਾਈਕਲ ਇਹਨਾਂ ਬੂਥ ਤੋਂ ਚੁੱਕ ਕੇ ਲਿਆਂਦਾ, ਬੂਥ ਤੋਂ ਚੁੱਕ ਕੇ ਇਹਨਾਂ ਧੂ ਧੂ ਕੇ ਲਿਆਂਦਾ ਉੱਥੇ ਮੋਟਰਸਾਈਕਲ। ਉੱਥੇ ਮੇਰਾ ਮੋਟਰਸਾਈਕਲ ਉੱਥੇ ਭੰਨਿਆ ਇਹਨਾਂ, ਉੱਥੇ ਮੇਰਾ ਭੰਨਿਆ ਮੋਟਰਸਾਈਕਲ। ਮੇਰਾ ਨਾਂ ਆਸ਼ੂ ਜੀ। ਹਾਂਜੀ।
ਆਹ ਘਰ ਵਾਲੇ ਕਿੱਥੇ? ਕੀ ਆਂਦੇ ਜੀ, ਕੀ ਕੀ ਗੱਲਬਾਤ ਹੋਈ?
ਇਹ ਮਹਾਰਾਜ ਜੀ, ਮੈਂ ਸਮਰਾਵਾਂ ਤੋਂ ਆਇਆ ਤੇ ਆਪਣੇ ਸਰਪੰਚ ਦੇ ਘਰ ਗਿਆ। ਮੋਟਰਸਾਈਕਲ ਮੈਂ ਬਾਹਰ ਲਾਇਆ ਵਾ ਤੇ ਜਦੋਂ ਮੋਟਰਸਾਈਕਲ ਮੈਂ ਉੱਤੋਂ ਉਤਰ ਕੇ ਆਇਆ ਤੇ ਮੇਰਾ ਮੋਟਰਸਾਈਕਲ ਲੈ ਕੇ, ਮੈਂ ਆਵਾਜ਼ਾਂ ਵੀ ਦਿੰਦਾ ਰਿਹਾ ਵੀ ਮੋਟਰਸਾਈਕਲ ਮੇਰਾ ਜੀ, ਮੇਰਾ ਜੀ, ਨਾ ਕਰੋ, ਨਾ ਕਰੋ। ਮੋਟਰਸਾਈਕਲ ਉਸੇ ਵੇਲੇ ਲੈ ਕੇ ਤੇ ਘਰ ਜਾ ਕੇ ਤੋੜ ਭੰਨ ਦਿੱਤਾ ਮੋਟਰਸਾਈਕਲ। ਚੜੋ ਖਤੀ ਕੀਤੀ ਇਹਨਾਂ, ਵਿੱਤੋਂ ਵੱਧ ਕੀਤੀ, ਥੋੜੀ ਨਹੀਂ ਕੀਤੀ ਉਹਨੇ, ਇੰਨੀ ਚਾਹੀਦੀ ਨਹੀਂ।
ਆਹ ਘਰ ਵਾਲੇ ਕਿਹੜੇ ਆ? ਕਿੱਥੇ ਨੇ? ਰਾਤੀ ਤੁਸੀਂ ਸਰਪੰਚੀ ਦੀ ਇਲੈਕਸ਼ਨ ਵੀ ਲੜੀ ਸੀ ਤੁਹਾਡੇ ਨਾਲ ਨੇ।
ਇਹ ਮਹਾਰਾਜ, ਅਸੀਂ ਵੀ ਆਮ ਪਾਰਟੀ ਦੇ ਬੰਦੇ ਆ, ਸਾਡੇ ਨਾਲ ਤੇ ਇਹਨਾਂ ਧੱਕਾ ਰਾਤੀ ਇੰਨਾ ਕੀਤਾ, ਅੰਤ ਕੋਈ ਨਹੀਂ। ਕੈਮਰਾ ਤੋੜਿਆ, ਘਰ ਪਏ ਇਹਨਾਂ ਡੰਡੇ ਟੁੱਟੇ, ਗੇਟ ਨੂੰ ਮਾਰਦੇ ਰਹੇ। ਇਹਨਾਂ ਦੇ ਧੱਕੇਸ਼ਾਹੀ ਗੁੰਡਾਗਰਦੀ ਇੰਨੀ ਕੀਤੀ, ਅੰਤ ਕੋਈ ਨਹੀਂ। ਤੇ ਹੈਗੇ ਹਾਂ ਇਕੱਲੇ ਅਸੀਂ ਦਾਦਾ ਪੁੱਤ ਦਾ ਹੀ, ਨਹੀਂ ਤੇ ਭਾਵੇਂ ਝੜਪ ਹੁੰਦੀ, ਪਰ ਉਹ ਵੇਲੇ ਪਤਾ ਨਹੀਂ ਰੋਟੀ ਖਾਣ ਦੇ ਹਾਂ, ਕੋਈ ਪਤਾ ਲੱਗਾ ਹੀ ਨਹੀਂ।
ਅੱਗੋਂ ਫਿਰ ਗਾਂਹ ਨੂੰ ਗਾਲਾਂ ਹੀ ਕੱਢਦੇ ਗਏ।
ਹੁਣ ਕੀ ਚਾਹੁੰਦੇ ਹੋ?
ਤੇ ਹੁਣ ਇਹੋ ਆਨੇ ਆ ਵੀ ਹੁਣ ਨਿਬੇੜਾ ਹੋਣਾ ਚਾਹੀਦਾ ਇਸ ਚੀਜ਼ ਦਾ।
ਆਪਾਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਦੂਸਰੀ ਧਿਰ ਦੇ, ਆਮ ਆਦਮੀ ਪਾਰਟੀ ਧਿਰ ਦੇ ਜੋਬਨਪ੍ਰੀਤ ਸਿੰਘ, ਜੋ ਕਿ ਸਰਪੰਚ ਜਿਹੜੇ ਇੱਥੋਂ ਦੇ ਅੰਮ੍ਰਿਤਪਾਲ ਕੌਰ ਸਰਪੰਚ ਨੇ, ਉਹਨਾਂ ਦੇ ਦੇਵਰ ਲੱਗਦੇ ਆ। ਤੇ ਉਹਨਾਂ ਨਾਲ ਗੱਲਬਾਤ ਕਰਦੇ ਕਿ ਜੋ ਦੂਸਰੀ ਪਾਰਟੀ ਨੇ, ਕਾਂਗਰਸ ਪਾਰਟੀ ਨੇ ਇਹਨਾਂ ਉੱਪਰ ਦੋਸ਼ ਲਗਾਏ ਕਿ ਉਹਨਾਂ ਤੇ ਜਾ ਕੇ ਭੰਨ ਤੋੜ ਕੀਤੀ ਆ, ਉਹਨਾਂ ਦੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਵਾ ਤੇ ਮੋਟਰਸਾਈਕਲਾਂ ਦੀ ਭੰਨ ਤੋੜ ਕੀਤੀ ਆ। ਉਹਨਾਂ ਦਾ ਪੱਖ ਜਾਣਦੇ। ਹਾਂਜੀ, ਕਿ ਤੁਹਾਡੇ ਉੱਪਰ ਦੋਸ਼ ਲੱਗਿਆ ਜੀ, ਜਾ ਕੇ ਵੀਡੀਓ ਵੀ ਉਹਨਾਂ ਨੇ ਵਿਖਾਈਆਂ ਵਾ, ਜਿਸ ਵਿੱਚ ਕੁਝ ਜਿਹੜੇ ਲੋਕ ਨੇ ਉਹ ਘਰਾਂ 'ਤੇ ਜਾ ਕੇ ਬਾਹਰ ਭੰਨ ਤੋੜ ਵੀ ਕਰ ਰਹੇ, ਮੋਟਰਸਾਈਕਲਾਂ ਦੀ ਵੀ ਭੰਨ ਤੋੜ ਹੋਈ ਆ।
ਠੀਕ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ?
ਅਸੀਂ ਸਭ ਤੋਂ ਪਹਿਲਾਂ ਜਿਹੜੀ ਕੱਲ ਮੈਂ ਪੋਲਿੰਗ ਏਜੰਟ ਸੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ, ਝਾੜੂ ਪਾਰਟੀ ਦਾ। ਸਭ ਤੋਂ ਪਹਿਲਾਂ ਸਭ 8:30, 8:30, 9 ਵਜੇ ਦੇ ਵਿੱਚ ਅੰਦਰ ਵੋਟ ਪਾਉਣ ਤੋਂ ਤਲਖੀ ਹੋਈ, ਠੀਕ ਹੈ, ਸਾਰੇ ਪੋਲਿੰਗ
ਸਵੇਰੇ, ਯਾਨੀ ਕਿ ਵੋਟਾਂ ਦੀ ਸ਼ੁਰੂਆਤ 'ਚ ਹੀ ਇਹ ਜਿਹੜਾ ਵਾ ਤਕਰਾਰ ਹੋ ਗਿਆ।
ਸਰਦਾਰ ਹਰਨੇਕ ਸਿੰਘ ਉੱਥੇ ਆਪਣੀ ਵੋਟ ਪਾਉਣ ਆਏ ਸੀ। ਆਪਾਂ ਸਾਰੇ ਜਿੰਨੇ ਪੋਲਿੰਗ ਏਜੰਟ ਸੀ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਨੇ ਫੈਸਲਾ ਕੀਤਾ ਕਿ ਜਿਹਨੂੰ ਨਹੀਂ ਪਤਾ, ਜਿਹਦੀ ਨਿਗਾਹ ਘੱਟ ਹੈ, ਉਹਦਾ ਪਰਿਵਾਰਕ ਮੈਂਬਰ ਵੋਟ ਪਾ ਸਕਦਾ। ਪਹਿਲਾਂ ਸਰਦਾਰ ਹਰਨੇਕ ਸਿੰਘ ਜੀ ਵੋਟ ਪਾਉਣ ਆਏ, ਉਹਨਾਂ ਨੇ ਆਪਣੇ ਪਿਤਾ ਜੀ ਦੀ ਵੋਟ ਪੋਲ ਕੀਤੀ, ਅਸੀਂ ਕਿਸੇ ਨੇ ਇਤਰਾਜ਼ ਨਹੀਂ ਕੀਤੀ। ਮੇਰੇ ਤਾਇਆ ਜੀ ਨੇ, ਉਹ ਮੰਨ ਲਓ ਆਏ ਵੋਟ ਪਾਉਣ, ਉਹਨਾਂ ਦੀ ਨਿਗਾਹ ਘੱਟ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਪੁੱਤ, ਮੇਰੇ 1 ਨੰਬਰ ਤੇ ਬਟਨ ਤੇ ਵੋਟ ਪਾ ਦਿਓ, ਠੀਕ ਹੈ। ਪੋਲਿੰਗ ਏਜੰਟ ਨੇ ਕੋਈ ਓਬਜੈਕਸ਼ਨ ਨਹੀਂ ਕੀਤਾ। ਸਰਦਾਰ ਹਰਨੇਕ ਸਿੰਘ ਉੱਥੇ ਮੌਜੂਦ ਸੀ। ਉਹਨਾਂ ਨੇ ਮੇਰੇ ਤਾਇਆ ਜੀ ਨੂੰ ਸ਼ਬਦਾਵਲੀ ਬੋਲੀ ਕਿ ਇਹ ਅੰਨ੍ਹਾ ਹੈ। ਤੇ ਫਿਰ ਮੈਂ ਅੱਗੋਂ ਰਿਪਲਾਈ ਦਿੱਤਾ ਕਿ ਤੁਸੀਂ ਵੀ ਆਪਣੇ ਪਿਤਾ ਜੀ ਦੀ ਵੋਟ ਪੋਲ ਕੀਤੀ ਹੈ, ਠੀਕ ਹੈ। ਜੋ ਏਜੰਟ ਓਬਜੈਕਸ਼ਨ ਕਰੇ, ਤੁਸੀਂ ਐਜ਼ ਏ ਵੋਟਰ ਆਏ ਜੇ, ਜਾਂ ਤੁਸੀਂ ਇੱਥੇ ਇਹ ਐਜ਼ ਏ ਹੋ ਜੋ ਪੋਲਿੰਗ ਏਜੰਟ ਹੈ ਨਾ, ਇਸ ਦੇ ਸਿਲੈਕਟ ਹੋ ਜਾਓ। ਇਹ ਗੱਲ ਹੋਈ। ਇਸ ਤੋਂ ਬਾਅਦ ਮੈਂ ਆਪਣੇ ਪਿਤਾ ਜੀ ਨੂੰ ਉੱਥੇ ਪੋਲਿੰਗ ਸਟੇਸ਼ਨ ਤੇ ਬਹਾ ਕੇ ਬਾਹਰ ਆ ਗਿਆ। ਰਸਤੇ ਵਿੱਚ
ਇਹ ਕਿੰਨੇ ਵਜੇ ਦੀ ਗੱਲ ਹੈ?
ਉਹ 8 ਤੋਂ 9 ਦੇ ਵਿੱਚ।
ਅੱਛਾ, ਇਹ ਅਰਲੀ ਮਾਰਨਿੰਗ ਹੈ।
ਅਰਲੀ ਮਾਰਨਿੰਗ, ਠੀਕ ਹੈ। ਜਦੋਂ ਮੈਂ ਬੂਥ ਤੋਂ ਬਾਹਰ ਆਇਆ, ਇਹਨਾਂ ਦਾ ਰਸਤੇ ਵਿੱਚ ਕਾਂਗਰਸ ਦਾ ਬੂਥ ਸੀ, ਉੱਥੇ ਇਹਨਾਂ ਦੇ ਕਾਫੀ ਸਪੋਰਟਰ ਬੈਠੇ ਹੋਏ ਸੀ। ਉਹਨਾਂ ਮੇਰਾ ਮੋਟਰਸਾਈਕਲ ਰੋਕ ਲਿਆ, ਠੀਕ ਆ। ਇਹਨਾਂ ਮੇਰੇ ਨਾਲ ਥੋੜੀ ਬਹੁਤ ਖਿੱਚ ਧੂਹ ਕੀਤੀ, ਜਿਹਦੇ ਵਿੱਚ ਸਰਦਾਰ ਲਖਵਿੰਦਰ ਸਿੰਘ ਦਾ ਬੇਟਾ ਜੋਬਨਪ੍ਰੀਤ ਸਿੰਘ, ਹੋਰ ਵੀ ਆਸ਼ੂ, ਅੱਬੂ ਜਿਹੜਾ ਸਮਰਾਵਾਂ ਤੋਂ ਸਾਡੇ ਪਿੰਡ ਚਲੇ ਗਏ ਨੇ, ਇਹ ਉੱਥੇ ਬੈਠੇ ਹੋਏ ਸੀ। ਹੋਰ ਵੀ ਕਾਫੀ, ਮੈਨੂੰ ਸਾਰੇ ਨਾਂ ਨਹੀਂ ਯਾਦ। ਉਹਨਾਂ ਮੇਰੀ ਥੋੜੀ ਖਿੱਚ ਧੂਹ ਕੀਤੀ, ਪਰ ਥੋੜੇ ਵਿੱਚ ਬੰਦਿਆਂ ਨੇ ਪੈ ਕੇ ਮੈਨੂੰ ਉੱਥੋਂ ਛੁਡਵਾ ਦਿੱਤਾ, ਠੀਕ ਹੈ। ਇਸ ਤੋਂ ਬਾਅਦ ਸਰਦਾਰ ਹਰਨੇਕ ਸਿੰਘ ਡਾਂਗ ਲੈ ਕੇ ਸਾਡੇ ਕਾਂਗਰਸੀ ਪਾਰਟੀ ਦੇ ਤੇ ਨਾਲ ਸਰਦਾਰ ਲਖਵਿੰਦਰ ਸਿੰਘ ਸਾਡੀ ਝਾੜੂ ਦੀ ਪਾਰਟੀ ਤੇ ਮੰਨ ਲਓ ਉੱਪਰ ਆ ਗਏ, ਠੀਕ ਹੈ, ਜਿੱਥੇ ਉਹਨਾਂ ਨੇ ਮੈਨੂੰ ਡਾਂਗ ਮਾਰਨ ਦੀ ਕੋਸ਼ਿਸ਼ ਕੀਤੀ।
ਇਹ ਕਿੰਨੇ ਵਜੇ ਦੀ ਫੇਰ ਘਟਨਾ?
ਉਸੇ ਤੋਂ ਕੋਈ, ਉਹ ਤੋਂ ਵਾਪਸ ਆਉਂਦਿਆਂ ਤੋਂ ਹੀ।
ਅੱਛਾ, ਯਾਨੀ ਕਿ 9-10 ਦੇ ਵਿੱਚ ਵਿੱਚ, 9-10 ਦੇ ਵਿੱਚ ਵਿੱਚ।
ਠੀਕ ਹੈ, ਹਾਂਜੀ, ਹਾਂਜੀ। ਜਦੋਂ ਸਾਡੇ ਪੋਲਿੰਗ ਸਟੇਸ਼ਨ ਤੇ ਆਏ, ਉਹਨਾਂ ਮੈਨੂੰ ਗਾਲਾਂ, ਫਿਰ ਸਰਦਾਰ ਲਖਵਿੰਦਰ ਸਿੰਘ ਨੇ ਮੈਨੂੰ ਡਾਂਗ ਮਾਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹਨਾਂ ਦਾ ਸਪੋਰਟਰ ਕਾਂਗਰਸ ਦਾ ਲਵਜੀਤ ਸਿੰਘ, ਉਹ ਘਰ ਤੋਂ ਦਾਤਰ ਲੈ ਆਇਆ, ਉਸ ਦੀ ਵੀਡੀਓ ਸਾਡੇ ਕੋਲ ਮੌਜੂਦ ਹੈ। ਤੇ ਮੈਂ ਸਾਡੇ MP, Member of Parliament Sardar Sukhjinder Singh ji Randhawa ਜੀ ਸਾਡੇ ਪਿੰਡ ਮੌਕਾ ਵੇਖਣ ਆਏ, ਉਹਨਾਂ ਦਾ ਵੀ ਨਿੱਘਾ ਸਵਾਗਤ ਆ। ਉਹਨਾਂ ਦੀ ਨੌਲੇਜ ਵਾਸਤੇ ਮੈਂ ਕਹਿਣਾ ਚਾਹੁੰਦਾ, ਕਿਉਂਕਿ ਉਹਨਾਂ ਨੂੰ ਸਾਡੇ ਪਿੰਡ ਦਾ ਨਹੀਂ ਪਤਾ, ਜਿਨ੍ਹਾਂ ਦੀ ਸਪੋਰਟ ਤੇ ਆਏ, ਵੋਟਰ ਦੀ ਸਪੋਰਟ ਤੇ ਆਉਣਾ ਚਾਹੀਦਾ, ਠੀਕ ਹੈ। ਉਹ ਆਏ, ਉਹਨਾਂ ਦਾ ਸਵਾਗਤ ਹੈ ਤੇ ਪੱਖ ਜਾਣਨਾ ਚਾਹੀਦਾ।
ਜਿਨ੍ਹਾਂ ਦੀ ਉਹ ਸਪੋਰਟ ਵਿੱਚ ਆਏ ਨੇ, ਉਹਨਾਂ ਦੇ ਉੱਪਰ ਜਿਹੜੇ ਪਰਚੇ ਆ ਇੰਨੇ ਜ਼ਿਆਦਾ ਨੇ ਕਿ ਮੈਨੂੰ ਇੱਕ ਪੂਰਾ ਪੇਜ ਲਿਖਣਾ ਪਿਆ। ਮੈਂ ਤੁਹਾਨੂੰ ਗਿਣ ਕੇ ਦੱਸਦਾ। ਪਰਸੋਂ ਗੋਲੀ ਚਲਾਈ ਚੋਣ ਜਾਬਤੇ 'ਚ ਮੁਹੱਬਤਦੀਪ ਸਿੰਘ ਨੇ ਆਪਣੇ ਅਕਾਊਂਟ ਤੇ ਆਪ ਹੀ ਅਪਲੋਡ ਕੀਤੀ, ਹਜੇ ਵੀ ਮੇਰੇ ਕੋਲ ਰਿਕਾਰਡਿੰਗ ਮੌਜੂਦ ਹੈ। ਗੋਲੀ ਚਲਾਈ
ਪੁਲਿਸ ਕੋ ਵੀ ਹੈਗੀ।
ਕਿੱਥੇ?
ਸਰ ਪਿੰਡ ਸਰਫਕੋਟ ਦੇ ਵਿੱਚ, ਠੀਕ ਆ।
ਉਹ ਕਿਹਦੇ ਤੇ?
ਆਪੇ ਹੀ ਫਾਇਰ ਕੱਢੇ।
ਉਹ ਹਵਾਈ ਫਾਇਰਿੰਗ ਕਰਦੇ ਤੇ ਫੁਕਰੀ ਦੇ ਵਿੱਚ ਆ ਕੇ ਫਿਰ ਆਪਣੇ ਇੰਸਟਾਗ੍ਰਾਮ ਤੇ ਅਪਲੋਡ ਕੀਤੇ, ਠੀਕ ਹੈ। ਫਿਰ ਉਹਨਾਂ ਤੇ 26 ਦਾ ਪਰਚਾ, ਠੀਕ ਹੈ, ਜਿਨ੍ਹਾਂ ਦੇ ਕਹਿਣ ਦੇ ਕਿ ਜਿਨ੍ਹਾਂ ਨੂੰ ਮਤਲਬ ਧਮਕੀ ਦਿੱਤੀ ਅੰਮ੍ਰਿਤਪਾਲ ਸਿੰਘ, ਉਹਦੇ ਤੇ 2022 ਵਿੱਚ ਚੋਣ ਜਾਬਤੇ 'ਚ ਗੋਲੀ ਚਲਾਈ ਅਕਾਲੀ ਦਲ ਦੇ ਘਰ,
ਰਣਜੀਤ ਮਹਿੰਗਾ ਸਿੰਘ ਦੇ ਘਰ
ਉਹ ਪਰਚਾ, ਘਰ ਕੀ ਗੋਲੀ ਚਲਾਈ, ਗੋਲੀ ਚਲਾਉਣ ਦਾ ਉਹ ਪਰਚਾ, ਸਰਫਕੋਟ 'ਚ ਗੋਲੀ ਚਲਾਈ ਉਹ ਪਰਚਾ। ਲਵਦੀਪ ਸਿੰਘ ਨੇ ਸਾਡੇ ਰੰਗਰੇਟੇ ਸਿੰਘਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਤੇ ਫਿਰ ਇਹਨਾਂ ਦੇ ਵੀ ਸਿਰ ਮਤਲਬ ਇਹਨਾਂ ਵੱਲੋਂ 26 ਦਾ ਪਰਚਾ ਤੇ ਫਿਰ ਇਹਨਾਂ ਨੂੰ ਘੇਰ ਕੇ ਕੁੱਟਮਾਰ ਕਰਨ ਦਾ ਮਤਲਬ ਉਹ ਆਡੀਓ, ਨਿਸ਼ਾਨ ਸਿੰਘ ਨੂੰ ਕੁੱਟਿਆ ਰਾਜੀਨਾਮਾ ਹੋਇਆ ਉਹਦੀ ਵੀਡੀਓ, ਲਵਜੀਤ ਸਿੰਘ ਦਾ ਡੋਪ ਟੈਸਟ ਕਰਾਇਆ ਜਾਏ। ਜੱਟੇ ਪੱਛੀਏ ਦੇ ਮੁੰਡੇ ਸੱਦੇ ਅਸੀਂ ਮੌਕੇ ਤੇ ਜਾ ਕੇ, ਉਹ ਰਾਤੀ
ਕਿੱਦਣ?
ਕੱਲ ਰਾਤੀ ਬੰਦਾ ਫੜਿਆ ਸੀ ਇੱਕ।
ਜੱਟੇ ਦੇ ਪੱਛੀਏ ਦੇ ਦੋ ਮੁੰਡੇ ਸੀ, ਇੱਕ ਅਸੀਂ ਬਾਬੇ ਲਖਵਿੰਦਰ ਸਿੰਘ ਦੇ ਘਰੋਂ ਭੱਜਣ ਲੱਗਾ ਫੜ ਲਿਆ, ਬਾਕੀ ਉਹ ਭੱਜ ਗਏ।
ਉਹ ਕਿੱਥੇ ਆ
ਥਾਣੇ।
ਉਹ ਥਾਣੇ 'ਚ।
ਹਾਲੀ ਵੀ?
ਹਾਂਜੀ, ਰਾਤ ਨੂੰ
ਹਾਂਜੀ, ਠੀਕ ਹੈ। ਉਹਨੇ ਕੁਝ ਹੋਰ ਵੀ ਨਾਂ ਦੱਸੇ ਨੇ, ਅਭਿਸ਼ੇਕ ਸਿੰਘ ਪਿਸਤੌਲ ਦਾ ਪਰਚਾ, ਹੋਰ ਵੀ ਇਹਨਾਂ ਦੇ ਬੰਦੇ ਮਜੀਠੇ ਥਾਣੇ ਵਿੱਚ ਲੁੱਟ ਖੋਹ ਤੇ ਪਿਸਤੌਲ ਦਾ ਪਰਚਾ ਤੇ ਹੋਰ ਇਹ ਤੇ ਸਾਡੀ ਨੌਲੇਜ 'ਚ ਨੇ ਜਿੰਨੇ ਪਰਚੇ ਨੇ, ਠੀਕ ਆ। ਬਾਕੀ ਅਸੀਂ ਹੋਰ ਸਾਰਾ ਪਤਾ ਕਰਕੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਹਿਣਾ ਚਾਹਾਂਗੇ।
ਠੀਕ ਹੈ, ਤੁਸੀਂ ਆਪਣੀ ਥਾਂ ਸਹੀ ਹੋ, ਇਹ ਤੇ ਹੋ ਗਏ ਪਰਚੇ, ਤੁਸੀਂ ਦੱਸਤਾ, ਪਰ ਉਹ ਦਿਖਾ ਰਹੇ ਸੀ ਕਿ ਵੀ ਜਿਹੜੀ ਉੱਥੇ ਭੰਨ ਤੋੜ ਹੋਈ ਆ, ਉਹ ਉੱਥੇ ਆਪਾਂ ਆਈਏ ਮੁੱਦੇ ਤੇ, ਕਿਉਂਕਿ ਗੱਲ ਆਪਾਂ ਰਾਤ ਦੀ ਕਰੀਏ।
ਹਾਂਜੀ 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 ਹਾਂਜੀ, ਉਹ ਵੀ ਤੁਹਾਨੂੰ ਦੱਸ ਰਿਹਾ। ਹਾਂ ਹਾਂਜੀ ਹਾਂ, ਬਾਅਦ ਵਿੱਚ ਜਦੋਂ ਸ਼ਾਮ ਵਕਤ 6 ਤੋਂ 7 ਦਾ ਹੋਣਾ, ਪੂਰਾ ਮੈਂ ਨੋਟ ਨਹੀਂ ਕੀਤਾ।
ਹਾਂ,
17 ਸੀ ਫਾਰਮ ਲੈਣ ਵਾਸਤੇ ਮੇਰੇ ਪਿਤਾ ਜੀ ਤੇ ਮੇਰੇ ਬ੍ਰਦਰ ਅੰਦਰ ਰੁਕੇ ਹੋਏ ਸੀ, ਉੱਥੇ ਰੁਕੇ ਹੋਏ ਸੀ ਪੁਲਿਸ ਸਟੇਸ਼ਨ ਤੇ। ਮੈਂ ਇਹਨਾਂ ਨੂੰ ਕਾਲ ਕੀਤੀ, ਕਹਿੰਦੇ ਤੁਸੀਂ ਘਰ ਚੱਲ ਜਾਓ, ਠੀਕ ਹੈ, ਆਪਣਾ ਘਰ ਦਾ ਕੰਮ ਕਰੋ, ਅਸੀਂ ਉਹ ਲੈ ਕੇ ਤੁਰ ਕੇ ਆ ਜਾਂਗੇ। ਮੈਂ ਉੱਥੋਂ ਵਾਪਸ ਆਇਆ, ਰਸਤੇ 'ਚ ਜਿੱਥੇ ਵੀ ਸਵੇਰੇ ਉਹਨਾਂ ਦਾ ਹੈਗਾ ਸੀ ਬੂਥ ਲੱਗਾ ਹੋਇਆ ਸੀ, ਉੱਥੇ ਤਿੰਨ ਚਾਰ ਵਿਅਕਤੀ ਸੀ ਇਹਨਾਂ ਦੇ, ਜਿਨ੍ਹਾਂ ਨੂੰ ਮੈਂ ਪੁਲਿਸ ਨੂੰ ਨਾਮ ਦੱਸ ਦਿੱਤੇ ਨੇ। ਉਹਨਾਂ ਨੇ ਮੇਰੇ ਵੱਲ ਨੂੰ ਸਿੱਧੀ ਗੋਲੀ ਚਲਾਈ, ਉਹਨਾਂ ਨੇ ਮੇਰੇ ਵੱਲ ਨੂੰ ਸਿੱਧੀ ਗੋਲੀ ਚਲਾਈ। ਮੈਂ ਮਸਾਂ ਬਚਿਆ, ਮੈਂ ਅੱਗੇ ਆਇਆ, ਅੱਗੇ ਸਰਦਾਰ ਹਰਨੇਕ ਸਿੰਘ ਦੇ ਘਰ ਦੇ ਮੈਨੂੰ ਇੱਥੇ ਝੌਲਾ ਪਿਆ ਕਿ ਇੱਧਰ ਵੀ ਬੰਦੇ ਖਲੋਤੇ ਨੇ। ਮੈਂ ਖੱਬੇ ਪਾਸੇ ਨੂੰ ਸਰਦਾਰ ਲਖਵਿੰਦਰ ਸਿੰਘ ਨੂੰ ਜਿੱਧਰ ਦਾ ਘਰ ਹੈ ਉਧਰ ਨੂੰ ਪਾ ਲਿਆ। ਸਰਦਾਰ ਲਖਵਿੰਦਰ ਸਿੰਘ ਦੇ ਘਰ ਦੇ ਪਿਛਲੇ ਪਾਸੋਂ ਦੀ 10-12 ਜਣੇ ਬੰਦੇ ਆਏ, ਜਿਹਦਾ ਕਿ ਅੱਧੇ ਵਿੱਚੋਂ ਦੱਸੋ ਸਾਰੇ ਗਵਾਹ ਨੇ ਜਿਹਨੇ।
ਆਏ ਜੀ ਆਏ, ਮਹਾ ਮੁੰਡਾ ਭੱਜ ਕੇ ਭਾਜੀ।
ਹਾਂ, ਉੱਥੋਂ ਆਈ ਮੈਂ ਮੋਟਰਸਾਈਕਲ ਭਜਾਇਆ, ਠੀਕ ਆ, ਮੈਂ ਚੀਕਾਂ ਮਾਰੀਆਂ।
ਇਹਨੇ ਚੀਕਾਂ ਮਾਰੀਆਂ ਨੇ।
ਉੱਥੋਂ ਮੈਂ ਮੋਟਰਸਾਈਕਲ ਉੱਤੋਂ ਦੀ ਘੁਮਾ ਕੇ ਇੱਧਰ ਆਪਣੇ ਘਰ ਆ ਗਿਆ। ਜਦੋਂ ਮੈਂ ਘਰ ਆਇਆ, ਮੈਂ ਆਪਣੇ ਘਰ 'ਚ ਦੱਸਿਆ, ਸਾਰਿਆਂ ਨੂੰ ਗੁੱਸਾ ਚੜ੍ਹਿਆ। ਜਿੰਨੇ ਵੀ ਸਾਡੇ ਸਪੋਰਟਰ ਵੋਟਰ ਇੱਥੇ ਖਲੋਤੇ ਸੀ, ਅਸੀਂ ਸਾਰੇ ਭੱਜ ਕੇ ਉੱਧਰ ਨੂੰ ਗਏ। ਤਾਂ ਅਸੀਂ ਆਪਣੀ ਸੇਫਟੀ ਵਿੱਚ ਕੋਈ ਨਾ ਕੋਈ ਹੱਥ ਵਿੱਚ ਫੜਿਆ ਹੋਇਆ ਸੀ। ਅਸੀਂ ਕਿਸੇ ਦਾ ਕੋਈ ਵੀ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਕੀਤਾ।
ਨਾ ਕਿਤੇ ਬੂਹਾ ਭੰਨਿਆ।
ਫਿਰ ਜਦੋਂ ਅਸੀਂ ਉੱਥੇ ਗਏ ਹਾਂ, ਹਾਂਜੀ, ਜਦੋਂ ਅਸੀਂ
ਉਹ ਜਿਹੜੇ ਮੋਟਰਸਾਈਕਲ ਭੱਜੇ ਆ।
ਹਾਂਜੀ, ਉਹ ਮੋਟਰਸਾਈਕਲ ਜਿਹੜਾ ਛੱਡ ਕੇ ਬੰਦੇ ਲੈ ਗਏ ਨੇ, ਉਹ ਮੋਟਰਸਾਈਕਲ ਲਿਆਂਦਾ ਸੀ।
ਉਹ, ਹਾਂਜੀ, ਇੱਕ ਮਿੰਟ ਖੜੋ ਜੀ, ਇੱਕ ਮਿੰਟ ਖੜੋ ਭਾਈ। ਜਦੋਂ ਅਸੀਂ ਉੱਥੇ ਪਹੁੰਚੇ ਹਾਂ, ਇਹ ਬੰਦੇ ਭੱਜਣ ਦੇ, ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ। ਉਹਦੇ ਵਿੱਚ ਮਤਲਬ ਲੜਦਿਆਂ ਲੁੜਦਿਆਂ ਉੱਥੇ ਕੁਝ ਕੁਰਸੀਆਂ ਭੱਜੀਆਂ, ਉਹਨਾਂ ਦਾ ਮੋਟਰਸਾਈਕਲ ਵੀ ਭੱਜਾ, ਠੀਕ ਆ। ਉਹ ਤੋਂ ਬਾਅਦ ਉਹ ਬੰਦੇ ਸਮਰਾਵਾਂ ਵੱਲ ਨੂੰ ਗਏ ਨੇ, ਕੁਝ ਬਾਬੇ ਲਖਵਿੰਦਰ ਸਿੰਘ ਦੇ ਘਰ ਵੜ ਗਏ ਨੇ, ਕੁਝ ਉਹਨਾਂ ਦੇ ਪਿਛਲੇ ਸਾਈਡ ਥਾਣੀ ਗਲੀ ਥਾਣੀ ਪਿੰਡ ਵਿੱਚ ਭੱਜ ਗਏ ਨੇ। ਫਿਰ ਅਸੀਂ ਉਹਨਾਂ ਦੀ ਭਾਲ ਦੇ ਵਿੱਚ ਪਿੰਡ ਵਿੱਚ ਵੀ ਗਏ, ਠੀਕ ਆ। ਅਸੀਂ ਮਤਲਬ ਗੁੱਸਾ ਸੀ, ਜਦੋਂ ਮੈਨੂੰ ਮਾਰ ਦੇਣ ਲੱਗੇ ਸੀ, ਅਸੀਂ ਮਤਲਬ ਸਾਡੇ ਕੁਝ ਵੋਟਰਾਂ ਦੇ ਸਪੋਰਟਰਾਂ ਦੇ ਮਤਲਬ ਗਾਲਾਂ ਵੀ ਕੱਢੀਆਂ ਹੋਣਗੀਆਂ, ਪਰ ਕਿਸੇ ਦਾ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਕੀਤਾ। ਹਾਂ, ਜੇ ਅਸੀਂ ਦੋਸ਼ੀ ਆ, ਇਹ ਪੁਲਿਸ ਸਟੇਸ਼ਨ ਜਾ ਸਕਦੇ ਨੇ, ਜੋ ਹਰ ਤਫਤੀਸ਼ ਦੇ ਵਿੱਚ ਜੇ ਅਸੀਂ ਦੋਸ਼ੀ ਪਾਏ ਜਾਵਾਂਗੇ, ਸਾਡੇ ਤੇ ਕਾਰਵਾਈ ਹੋਏ, ਠੀਕ ਆ। ਅਸੀਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਜਿਨ੍ਹਾਂ ਦੀ ਸਪੋਰਟ ਤੇ ਆਏ ਜੇ, ਪਹਿਲਾਂ ਇਹਨਾਂ ਦਾ ਰਿਕਾਰਡ ਵੇਖੋ ਕਿ ਵੱਖਾ ਵੱਖ ਥਾਣਿਆਂ ਦੇ ਵਿੱਚ ਮਜੀਠੇ ਤੱਕ, ਫਤਿਹਗੜ੍ਹ ਚੂੜੀਆਂ, ਸਰਫਕੋਟ, ਮਾਲੇਵਾਲ, ਡੇਰਾ ਬਾਬਾ ਨਾਨਕ ਵਿੱਚ ਇਹਨਾਂ ਦੇ ਪਰਚੇ ਕਿੰਨੇ ਨੇ, ਇਹਨਾਂ ਦੀ ਜਾਂਚ ਕਰ ਲਓ। ਕੋਈ ਨਹੀਂ, ਉਹਨਾਂ ਦੀ ਆਏ, ਉਹ ਆਏ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਪਰ ਵੋਟਰ ਕਈ ਵਾਰ ਆਪਣੇ ਜਿਹੜੇ ਸਪੋਰਟਰ ਹੁੰਦੇ ਮੰਤਰੀ, ਉਹਨਾਂ ਨੂੰ ਗਲਤ ਗਾਈਡ ਕਰਦੇ ਨੇ। ਤੇ ਆਹ ਤੁਸੀਂ ਪਰਚਾ ਹਾਂ ਮੇਰੇ
ਜਾਂਦਿਆਂ ਜਾਂਦਿਆਂ ਬੰਦੇ ਵੀਡੀਓ ਵਾਲੇ ਹੈਗੇ, ਜਾਣ 11 ਬੰਦੇ ਜਾਣਦੇ ਲੈ ਕੇ ਦਾਤਰ, ਵੀਡੀਓ ਵਾਲੇ ਕੋ ਵੀ ਹੈਗੀ ਆ ਤੇ ਗਏ ਬੰਦੇ।
ਮਤਲਬ ਵੀਡੀਓ ਇੱਕ ਮਿੰਟ ਖਲੋ। ਜਦੋਂ ਹਰਨੇਕ ਸਿੰਘ ਨੇ ਮੇਰੇ ਡਾਂਗ ਮਾਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਸਾਬਕਾ ਕਾਂਗਰਸੀ ਸਰਪੰਚ ਨੇ, ਉਹ ਵੀ ਵੀਡੀਓ ਮੌਜੂਦ ਆ। ਜਦੋਂ ਲਵਜੀਤ ਸਿੰਘ ਦਾਤਰ ਘਰੋਂ ਲਿਆ, ਉਹ ਵੀ ਵੀਡੀਓ ਮੌਜੂਦ ਹੈ। ਜਦੋਂ ਅਸੀਂ ਗੁੱਸੇ ਵਿੱਚ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ ਪਿੰਡ 'ਚ, ਉਹ ਉਹਨਾਂ ਨੇ ਬਹਾਨਾ ਬਣਾ ਲਿਆ ਕਿ ਸਾਡੇ ਘਰ ਤੋਰਿਆ। ਕੋਈ ਘਰ ਨਹੀਂ ਤੋਰਿਆ ਕੋਈ ਕਿਸੇ ਨੂੰ ਮਤਲਬ।
ਉਹ ਫਿਰ ਕਿਸ ਤਰ੍ਹਾਂ ਟੁੱਟੇ ਉਹ ਜਿਹੜੇ ਗੇਟ ਨੂੰ ਦਾਤਰ ਸੀ ਤੇ ਜਿਹੜੇ ਉਹ ਨਹੀਂ, ਉਹ ਨਾ ਇੱਕ ਅੰਦਰ ਘਰ ਸੀ ਹਾਲੀ, ਅਸੀਂ ਉਹਨਾਂ ਦਾ ਨਾਂ ਨਹੀਂ ਜਾਣਦੇ।
ਕਿਹੜੇ? ਸਾਡੀ ਨੌਲੇਜ ਵਿੱਚ ਕਿਹੜਾ ਤੁਸੀਂ ਕਹਿ ਰਹੇ? ਹਾਂਜੀ,
ਉਹ ਮਾਤੜ ਜਿਹਾ ਸੀ ਤੇ ਉਹਦਾ ਗੇਟ ਹੀ ਟੀਨ ਦਾ ਗੇਟ ਹੈ, ਉਹ ਟੁੱਟਾ ਤੇ ਮੋਟਰਸਾਈਕਲ ਦੋ ਟੁੱਟੇ।
ਮੈਂ ਤੁਹਾਨੂੰ ਇੱਕ ਕਰਨਾ ਚਾਹੁੰਦਾ, ਇੱਕ ਮਿੰਟ, ਇੱਕ ਮਿੰਟ। ਵੇਖੋ, ਸਾਡੇ ਪਿੰਡ ਤਿੰਨ ਚਾਰ ਘਰ ਨੇ, ਤੁਹਾਨੂੰ ਮੈਂ ਲੈ ਜਾਵਾਂਗਾ, ਵੀਡੀਓ ਬਣਾ ਦਾਂਗਾ। ਉਹਨਾਂ ਦੇ ਘਰ ਬੂਹੇ ਢੁੱਵੇ, ਬੂਹੇ ਖੁੱਲੇ ਇੱਕੋ ਜਿਹੇ ਹੁੰਦੇ, ਕਿਉਂਕਿ ਉਹ ਜਦੋਂ ਵੀ ਲੜਦੇ ਨੇ, ਉਹ ਉਹਦਾ ਗੇਟ ਵੱਢਦਾ, ਉਹ ਉਹਦਾ। ਮਹੰਤਦੀਪ ਸਿੰਘ ਦਾ ਵੀ ਘਰ ਵੇਖ ਲਓ, ਇੱਕ ਇੱਥੇ ਸਾਡੇ ਗੱਗੂ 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 ਦਾ ਘਰ ਵੇਖ ਲਓ, ਉਹਦੇ ਮਾਮਿਆਂ ਦੇ ਉੱਤੇ ਲਾਗੇ ਆਏ ਨੇ ਉੱਥੋਂ ਸਮਰਾਲੇ ਉਹ ਤਾਂ।
ਇਹਦਾ ਜਦੋਂ ਦਿਖਾਇਆ, ਇਹ ਵੀ ਵੇਖ ਲਓ, ਇਹ ਵੀ ਵੇਖ ਲਓ।
ਹਾਂ, ਇਹਨਾਂ ਵੱਲੋਂ ਵੀ ਇਹਨਾਂ ਘਰ ਵੀ ਗੋਲੀ ਦਾ ਪਰਚਾ।
ਇਹਦਾ ਕਿਹੜਾ ਗੋਲੀ ਚਲਾਈ ਮਹਿੰਗਾ ਸਿੰਘ ਦੇ ਘਰ
ਉਹ ਸਾਰੇ ਗੇਟ ਵੇਖ ਲਓ, ਉਹ ਵੱਜੇ ਨਾ ਵੱਜੇ ਇੱਕ ਬਰਾਬਰ ਨੇ। ਉਹ ਪੁਰਾਣੇ ਸਮੇਂ ਤੋਂ ਵੱਢੇ ਹੋਏ ਨੇ। ਉਹ ਹੁਣ ਮੰਨ ਲਓ ਐਲੀਗੇਸ਼ਨ ਲਾ ਦੇਣ ਕਿ ਆਪਣਾ ਹੈ।
ਮੋਟਰਸਾਈਕਲ ਮੋਟਰਸਾਈਕਲ ਟੁੱਟੇ।
ਹਾਂ, ਮੋਟਰਸਾਈਕਲ ਜਦੋਂ ਵੇਖ,
ਮੋਟਰਸਾਈਕਲ ਭੰਨਿਆ ਸੀ।
ਇਹ ਬੰਦੇ ਉੱਤਰ ਗਏ।
ਮੋਟਰਸਾਈਕਲ ਜਦੋਂ ਉੱਥੇ ਅਸੀਂ ਘੋਲ ਰਹੇ ਸੀ, ਮੋਟਰਸਾਈਕਲ ਨਾਲ ਭਜਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਖਿੱਚਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਕਰਕੇ ਮੰਨ ਲਓ ਅਸੀਂ ਕੀਤਾ।